ਦੋਸਤੋ, ਸਤਿ ਸ੍ਰੀ ਅਕਾਲ। ਆਹ ਜਿਹੜਾ ਤੁਸੀਂ ਵੇਖ ਰਹੇ ਹੋ ਨਾ, ਇਹ ਸੂਏ ਦਾ, ਰਜਬਾਹੇ ਦਾ ਜਾਂ ਕਿਸੇ ਮਾਈਨਰ ਦਾ ਕਹਿ ਲਓ, ਪੁਲ ਬਣਿਆ ਸੀ ਤੇ ਆਹ ਜਿਹੜਾ ਟੋਟਾ ਹੈ ਨਾ ਦੋ ਸੌ ਫੁੱਟ, ਇਹ ਕੱਚਾ ਛੱਡ ਗਿਆ ਇਰੀਗੇਸ਼ਨ ਮਹਿਕਮਾ, ਕਿਉਂਕਿ ਨਾਲ ਦੀ ਨਾਲ ਇਹਨੂੰ ਪੱਕਾ ਕਰਨਾ ਹੁੰਦਾ ਤੇ ਮਾਂ ਦੇ ਪੁੱਤਾਂ ਨੇ ਜਿਹੜਾ ਰੇਤਾ ਸਿੱਟਿਆ ਸੀ ਉਹਦੀ ਪੀਕ ਬਣ ਗਈ। ਹੁਣ ਸਮੱਸਿਆ ਕੀ ਹੈ ਕਿ ਇੱਥੇ ਸਾਈਕਲਾਂ ਵਾਲੇ ਤੇ ਮੋਟਰਸਾਈਕਲਾਂ ਵਾਲੇ ਜਿਹੜੀ ਪੀਕ ਬਣ ਗਈ, ਆਹ ਦੇਖੋ, ਇਹ ਜਦੋਂ ਟਾਇਰ ਦੇ ਅੱਗੇ ਲੱਗ ਜਾਂਦੀ ਹੈ, ਕਿਉਂਕਿ ਕਾਰ ਵਾਲਾ ਤਾਂ ਏਸੀ ਛੱਡਿਆ ਹੁੰਦਾ ਤੇ ਚੁੱਪ ਕਰਕੇ ਲੰਘ ਜਾਂਦਾ, ਉੱਤੋਂ ਪੰਤਾਲੀ ਡਿਗਰੀ ਟੈਂਪਰੇਚਰ ਤੇ ਫਤੂਹੀ ਖੇੜੇ ਤੋਂ ਮਲੋਟ ਨੂੰ ਜਾਣ ਵਾਲੀ ਸੜਕ ਤੇ ਹੈ, ਕਿਉਂਕਿ ਹਰ ਇੱਕ ਨੇ ਮੰਡੀ ਸ਼ਹਿਰ ਜਾਣਾ ਹੁੰਦਾ ਹੈ। ਤੇ ਸਾਹਮਣੇ ਜਿਹੜੇ ਪਾਸੇ ਕੈਮਰਾ ਨਾ, ਇੱਧਰ ਪੰਜ ਛੇ ਕਿਲੋਮੀਟਰ ਤੇ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਸਾਹਿਬ ਤੇ ਐਮ ਐਲ ਏ ਹਲਕਾ ਲੰਬੀ, ਉਹਨਾਂ ਦਾ ਪਿੰਡ ਹੈ। ਉਹਨਾਂ ਦੀ ਟੀਮ ਵੋਟਾਂ ਮੰਗਣ ਵਾਸਤੇ, ਉਹਨਾਂ ਦੇ ਸਿਪਾਹ ਸਲਾਰ ਜਿਹੜੇ ਲੋਕਾਂ ਨੂੰ ਕੰਮ ਕਰਾਉਣ ਦੇ ਲਾਰੇ ਲਾਉਂਦੇ ਐ ਤੇ ਬਿਨਾਂ ਬਜਰੀ ਸੀਮੈਂਟ ਤੋਂ ਪੁਲ ਬਣਦੇ ਆ ਸੱਥਾਂ 'ਚ ਬੈਠੇ, ਉਹ ਬੰਦੇ ਵੀ ਇੱਥੋਂ ਦੀ ਰੋਜ਼ ਤਕਰੀਬਨ ਲੰਘਦੇ ਹੀ ਹੋਣਗੇ, ਪਰ ਕਿਸੇ ਦੀ ਇਹ ਹਿੰਮਤ ਨਹੀਂ ਪਈ, ਕਿਉਂਕਿ ਸਾਡੇ ਨੇੜੇ ਭੀੜੀ ਵਾਲਾ ਪਿੰਡ ਸੀ ਤੇ ਉੱਥੇ ਵੀ ਇਸ ਤਰ੍ਹਾਂ ਹੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਅਕਾਲੀ ਗੌਰਮੈਂਟ ਗਈ ਹੈ ਤੇ ਸਰਪੰਚ ਸਾਹਿਬ ਨੇ ਉਦਮ ਨਾਲ ਪੁਲ ਤਾਂ ਉੱਚਾ ਕਰਾ ਲਿਆ, ਪਰ ਉਹਦੇ 'ਚ ਮਹੀਨਾ ਕੁ ਪਹਿਲਾਂ ਬਜਰੀ ਪਾਈ ਗਈ ਹੈ, ਬਜਰੀ ਤੇ ਲੁੱਕ ਇੱਕ ਮਹੀਨਾ ਪਹਿਲਾਂ ਦੋ ਹਜ਼ਾਰ ਸਤਾਰਾਂ ਤੋਂ ਗਿਣ ਲਓ ਮਿੱਤਰੋ, ਸੱਤ ਸਾਲਾਂ ਬਾਅਦ। ਤੇ ਮੈਨੂੰ ਬਹੁਤ ਸਾਰੇ ਸੱਜਣਾ ਨੇ ਆਖਿਆ ਵੀ ਇਹ ਰਿਕਾਰਡ ਨਾ ਤੋੜ ਦੇਣ, ਕਿਉਂਕਿ ਇੱਕ ਵੀ ਇੱਟ ਕਿਸੇ ਥਾਂ ਆਪ ਗੌਰਮੈਂਟ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਲਾਈ। ਤੇ ਇਹ ਕਦੇ ਉਹ ਨਾ ਹੋਵੇ ਜਿਹੜੇ ਇਹਨਾਂ ਦੇ ਢਾਈ ਕੁ ਸਾਲ ਰਹਿੰਦੇ ਐ ਤੇ ਢਾਈ ਸਾਲ ਇੱਥੇ ਮਾਂ ਦੇ ਪੁੱਤ ਬਜਰੀ ਤਾਂ ਕੀ, ਮੈਂ ਤਾਂ ਇਹ ਆਹਣਾ ਵੀ ਆ ਆਖਿਆ ਸੀ ਮਣੀ ਵਾਲਾ, ਫਤਿਹਪੁਰ ਮਣੀਆਂ ਵਾਲਾ ਪਿੰਡ ਹੈ ਤੇ ਫਤੂਹੀ ਖੇੜੇ ਵਾਲਿਆਂ ਨੂੰ ਵੀ ਰਲ ਮਿਲ ਕੇ ਨਾ, ਕਾਂਗਰਸ ਵਾਲੇ ਵੋਟਾਂ ਆਖਣ ਆਉਂਦੇ ਆ, ਹਾਲੇ ਤੱਕ ਸੱਤ ਅੱਠ ਦਿਨ ਰਹਿੰਦੇ ਐ, ਅਕਾਲੀਆਂ ਨੂੰ ਕਹਿ ਦਿਓ ਤੇ ਝਾੜੂ ਵਾਲਿਆਂ ਨੂੰ ਆਖ ਕੇ ਤੇ ਦਸ ਹਜ਼ਾਰ ਇੱਟ ਆਊਗੀ ਬਾਈ ਜੀ, ਉਹ ਲਵਾ ਲਓ। ਸਭ ਤੋਂ ਵਧੀਆ ਤੇ ਸਭ ਤੋਂ ਸੌਖਾ ਤਰੀਕਾ ਹੈ, ਡਲੇ ਚਿਣ ਲਓ, ਉੱਤੇ ਪਾਣੀ ਛਿੜਕ ਦਿਆ ਕਰਾਂਗੇ। ਕਿਸੇ ਸਰਕਾਰ ਨੇ ਮਿੱਤਰੋ ਤੁਹਾਡੀ ਸੁਣਨੀ ਨਹੀਂ ਤੇ ਕਿਸੇ ਨੇ ਕੰਮ ਨਹੀਂ ਦੇਣਾ। ਆਹ ਪੀਕ 'ਚ ਯਾਰ ਜੇ ਤੁਸੀਂ ਹੋਰ ਦੋ ਮਹੀਨੇ ਡਿੱਗਦੇ ਰਹੇ ਨਾ, ਤਾਂ ਫੇਰ ਤੁਸੀਂ ਲੀਡਰਾਂ ਮਗਰ ਲੱਗ ਕੇ ਤੇ ਐਵੇਂ ਮੁੱਛ ਨੂੰ ਖੱਬੀ ਮੁੱਛ ਤੇ ਹੱਥ ਰੱਖ ਕੇ ਇਹ ਆਖਣਾ ਛੱਡ ਦਿਓ ਕਿ ਮੇਰੀ ਫਲਾਨੇ ਲੀਡਰ ਨਾਲ ਸਿੱਧੀ ਗੱਲ ਹੈ ਤੇ ਮੈਂ ਕੰਮ ਕਰਾ ਸਕਦਾ, ਕਿਉਂਕਿ ਆ ਪੀਕ ਦੱਸਦੀ ਹੈ ਕਿ ਕੋਈ ਵੀ ਲੀਡਰ ਦੇ ਤਿਲਾਂ 'ਚ ਤੇਲ ਨਹੀਂ। ਤੇ ਇੱਥੇ ਜਿਹੜਾ ਪੱਕਾ ਹੋਣਾ ਸੀ, ਉਹਦਾ ਜੇਈ, ਐਸਡੀਓ, ਐਕਸੀਨ ਤੇ ਐਸਸੀ ਸਾਹਿਬ ਤੱਕ ਆਪਦਾ ਮਾਲ ਗਿਆ ਖਾ ਕੇ ਪੈਸਾ। ਉਹਨਾਂ ਨੇ ਤੀਹ ਤੀਹ ਹਜ਼ਾਰ ਦੇ ਏਸੀ ਨਵੇਂ ਲਵਾ ਲਏ, ਅਗਲੇ ਛੱਡ ਕੇ ਲੱਤ ਤੇ ਲੱਤ ਧਰ ਕੇ ਪਏ ਐ। ਤੇ ਜਦੋਂ ਅਫਸਰਾਂ ਨੂੰ ਲੀਡਰ ਫੋਨ ਕਰਦੇ ਆ ਨਾ, ਉਹ ਆਂਦੇ ਜੀ ਫਲਾਨੇ ਮਹਿਕਮੇ ਦਾ ਬਿੱਲ ਰਹਿੰਦਾ ਜੀ, ਦੂਜੇ ਨੂੰ ਕਹਿੰਦਾ ਫਲਾਨੇ ਦਾ, ਅਖੀਰ ਨੂੰ ਅਗਲਾ ਆਂਦਾ ਛੱਡ ਪਰੇ ਯਾਰ, ਕੰਮ ਤਾਂ ਕਰਕੇ ਨਹੀਂ ਦਿੰਦੇ, ਕਿਹਨੇ ਇੱਥੇ ਪੁੱਛਣਾ। ਚੱਲ ਯਾਰ, ਜਿਵੇਂ ਲੋਕ ਪੀਕ ਵਿੱਚ ਦੀ ਲੰਘਦੇ ਐ ਤੇ ਆਪਾਂ ਵੀ BRAR TV ਵਾਲੇ ਵੀ ਲੰਘੀ ਚੱਲੋ। ਪਰ ਯਾਰ ਉਹ ਸਮੱਸਿਆ ਉਹਨਾਂ ਵਾਸਤੇ ਹੈ ਜਿਹੜਾ ਗਰੀਬ ਸਾਈਕਲ ਤੇ ਸਬਜ਼ੀ ਵੇਚਣ ਜਾਂਦਾ। ਉਹ ਵੀ ਜਿਵੇਂ ਮੰਦਰ ਸਿਉਂ ਹੈ, ਇਹ ਵਾਟਰ ਵਰਕਸ ਦੀ ਮੋਟਰ ਤੇ ਗੇੜਾ ਮਾਰਨ ਆਉਂਦਾ ਰੋਜ਼ ਦੋ ਕਿਲੋਮੀਟਰ, ਇਹਨਾਂ ਨੂੰ ਔਖਾ ਹੈ। ਜਿਹਨੇ ਸ਼ਾਮ ਨੂੰ ਦਿਹਾੜੀ ਦੇ ਪੈਸੇ ਕਮਾ ਕੇ ਘਰ ਚਲਾਉਣਾ ਹੈ, ਕਾਰ ਵਾਲਾ ਤਾਂ ਰੇਸ ਦੇ ਕੇ ਲੰਘ ਜਾਂਦਾ ਹੈ। ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।